ਇਹ ਜਸਵਿੰਦਰਪਾਲ ਸਿੰਘ ਨੇ ਸ਼ੰਗਾਰ ਰੋਡ ਲੁਧਿਆਣਾ ਦੇ ਰਹਿਣ ਵਾਲੇ ਚਾਹ ਦੀ ਦੁਕਾਨ ਨੂੰ ਇਹਨਾਂ ਨੇ ਪਾਈ ਹੋਈ ਹੈ ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਅੱਜ ਇੱਥੇ ਸਾਡੇ ਬਿਜ਼ਨਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ 4-5 ਮਹੀਨੇ ਪਹਿਲਾਂ ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਆ ਸਾਡਾ ਮੀਟਰ ਚੇਂਜ ਕੀਤਾ ਜਾਵੇ ਜਿਵੇਂ ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਪੀ ਦੀ ਬੋਰਡ ਦਾ ਦਫ਼ਤਰ ਹੈਗਾ ਉੱਥੇ ਉਹਨੂੰ ਮਿਲੇ ਨੇ ਉਹਨੇ 36000 ਦੀ ਡਿਮਾਂਡ ਕੀਤੀ ਇਹਨਾਂ ਕੋਲੋਂ ਇਹਨਾਂ ਨੇ ਕਿਹਾ ਵੀ ਇੰਨੇ ਸੀ ਪੈਸੇ ਨਹੀਂ ਦੇ ਸਕਦੇ ਤੇ ਪਰ ਉਹਨੇ ਕਿਹਾ ਪੈਸੇ ਦੇਣੇ ਪੈਣਗੇ ਫਿਰ ਉਹਨਾਂ ਨੇ ਬੇਨਤੀਆਂ ਤਰਲੇ ਕਰਕੇ 15000 ਚ ਸੈਟਲਮੈਂਟ ਹੋ ਗਈ ਔਰ 10000 ਰੁਪਏ ਉਹਨਾਂ ਨੇ ਪਹਿਲਾਂ ਲੈ ਲਏ ਸੀ 5000 ਰਿਮੇਨਿੰਗ ਜਿਹੜਾ ਰਹਿ ਰਿਹਾ ਸੀ ਉਹ ਮੰਗ ਰਿਆ ਸੀਗਾ ਔਰ ਵਾਜਿ ਉਹਨੇ ਮੰਗਿਆ ਸੀ ਪੈਸੇ ਦੇ ਕੇ ਜਾਓ ਔਰ ਅੱਜ ਫਿਰ ਸਾਡੇ ਜਦੋਂ ਉਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ Trap ਇੱਕ ਅਸੀਂ ਇੱਕ ਪਲਾਨ ਕੀਤਾ ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਪ੍ਰਮਿੰਦਰ ਸਿੰਘ ਰੇਗਵੰਦੀ ਨਿਗਾਨੀ Trap ਕੀਤਾ ਔਰ ਇਹਨੇ ਜਿਹੜਾ ਕੁਲਦੀਪ ਸਿੰਘ ਹੈ ਇਹਨੂੰ ਰੰਗੇ ਹੱਥੀ ਸਰਕਾਰੀ ਗਵਾਦੀ ਹਾਜ਼ਰੀ ਪੰਜ ਹਜ਼ਾਰ ਲੈਂਦਿਆਂ ਨੂੰ ਗਫਤਾਰ ਕੀਤਾ ਹੈਗਾ ਔਰ ਕੱਲ ਨੂੰ ਇਹਨੂੰ ਜਾਬਤਾ 'ਚ ਪੇਸ਼ ਕੀਤਾ ਜਾਗਾ